ਭਾਜੀ।
ਹਾਂ ਮਨਪ੍ਰੀਤ।
ਉਧਰ ਨਾ ਲਾਈਟ ਨਹੀਂ ਜੇ ਜਾਣ ਦੀ।
ਅੱਛਾ।
ਤੇ ਮੈਂ ਕਿਹਾ ਵੇਖਣਾ ਸੀਗਾ ਆ ਕੇ।
ਤੇ ਕਿੱਥੇ ਗਾ ਮਨਜੋਤ?
ਉਹਨੂੰ ਤੇ ਪਤਾ ਨਹੀਂ ਕਿੱਥੇ ਕੰਮ ਸੀਗਾ ਤੇ ਉਹ ਚਲ ਗਈ ਉਹ ਵਾਹਵਾ ਚਿਰ ਦੀ, ਤੇ ਹੁਣ ਉਹ ਲਾਈਟ ਹਿੱਲ ਗਈ ਆ ਤੇ ਮੈਂ ਕਿਹਾ ਚੱਲ ਤੁਹਾਨੂੰ ਹੀ ਕਹਿਨੀ ਆ।
ਅੱਛਾ। ਪਲਾਸ ਹੈਗਾ ਘਰ?
ਪਲਾਸ ਤੇ ਇੱਧਰ ਹੀ ਹੋਣਾ ਵਾ।
ਚੱਲ ਮੈਂ ਵੇਖਦਾ, ਮੈਂ ਉਹਨਾਂ ਲੈ ਲੈ ਕੇ ਪਲਾਸ।
ਤੇ ਨਾਲੇ ਮੈਂ ਕਿਹਾ ਜਾ ਕੇ ਤੇ ਲੈ ਆਉਣਾ ਸੀਗਾ ਦੀਦੀ ਨੂੰ।
ਉਹ ਮਨਪ੍ਰੀਤ ਉੱਥੇ ਗਈ ਹੈ ਕਿਤੇ ਰੱਜ ਕੇ ਲੰਗਰ ਤੇ ਖਾ ਲੂਗੀ, ਇੱਥੇ ਤੇ ਰੋਟੀ ਦਾ ਵੀ ਸੈਂਸਾ ਵਾ।
ਦੱਸ ਹਾਂ, ਰੋਟੀ ਦਾ ਕਿਹਦਾ ਵਾ, ਨਿਆਣਾ ਜਾ ਕੇ ਉੱਧਰ ਰਾਤ ਵੀ ਰੋਂਦਾ ਰਿਹਾ।
ਉਹ ਕੋਈ ਨਹੀਂ, ਇੱਕ ਅੱਧਾ ਦਿਨ ਰਹੂਗਾ, ਚੁੱਪ ਕਰ ਜੂਗਾ, ਇੱਥੇ ਹੀ ਆਉਣਾ ਉਹਨੇ ਵੀ, ਦੋ ਚਾਰ ਦਿਨ ਰਹਿ ਲੂਗੀ, ਕੋਈ ਗੱਲ ਨੀ ਗੀ।
ਤੇ ਜਾਂ ਤੇ ਫਿਰ ਇਹਨੂੰ ਵੀ ਨਾਲ ਘੱਲ ਦੇਣਾ, ਫੇਰ ਤੇ ਹੁੰਦਾ ਫਾਇਦਾ। ਏਦਾਂ ਨਿਆਣੇ ਤੇ ਬੁਰਾ ਅਸਰ ਪੈਂਦਾ ਮਾਂ ਪਿਓ ਦੀ ਲੜਾਈ ਦਾ।
ਉਹ ਮਨਪ੍ਰੀਤ ਅਸੀਂ ਕਿਹੜਾ ਲੜੇ ਆ, ਉਹਦੇ ਗੁੱਸਾ ਜੀ ਮਾੜਾ ਜਿਹਾ ਧੱਕਾ ਮਾਰਿਆ ਤੇ ਉਹਦਾ ਮਾਂ ਪਿਓ ਆ ਗਿਆ ਤੇ ਨਾ ਉਹਨਾਂ ਕੋਈ ਗੱਲ ਸੁਣੀ ਨਾ ਪੁੱਛੀ, ਉਹ ਲੈ ਕੇ ਮੈਂ ਕਿਹਾ ਚੱਲ ਲੈ ਜਾਓ, ਕੋਈ ਗੱਲ ਨਹੀਂ।
ਸਾਰੀ ਉਮਰ ਤੁਹਾਡੀ ਲੰਘ ਗਈ। ਮੈਂ ਸਾਰੀ ਉਮਰ ਲੰਘ ਗਈ, ਕਦੀ ਤੁਸੀਂ ਲੜ ਕੇ ਨਹੀਂ ਵੇਖਿਆ ਸੀਗਾ। ਪਹਿਲਾਂ ਜਦੋਂ ਤੁਸੀਂ ਬਾਹਰ ਜਾਂਦੇ ਹੁੰਦੇ ਸੀਗੇ ਤੇ ਦੀਦੀ ਦਾ ਜੀ ਨਹੀਂ ਲੱਗਦਾ ਹੁੰਦਾ।
ਉਹ ਤੇ ਗੱਲ ਤੇਰੀ ਠੀਕ ਆ, ਹੁਣ ਕੀ ਕਰੀ, ਹਾਲਾਤ ਹੀ ਇਦਾਂ ਦੇ ਹੋ ਗਏ ਆ ਹੁਣ।
ਉਦੋਂ ਹੀ ਤੁਹਾਨੂੰ ਕਿਹਾ ਸੀਗਾ ਵੀ ਕੋਈ ਨਹੀਂ, ਜੀ ਜੂ ਲੱਗ ਜਾਣਾ ਹੁੰਦਾ ਵਾ, ਵੀ ਕਮਾਈ ਕਰ ਲਓ। ਆਹ ਦਿਨ ਤੇ ਨਾ ਨਾ ਵੇਖਣੇ ਪੈਂਦੇ ਹੁਣ।
ਉਹ ਮਨਪ੍ਰੀਤ ਇਹ ਥੋੜੀ ਪਤਾ ਸੀ ਕਿ ਆਹ ਕੰਮ ਹੋਣਾ ਵਾ, ਉਦੋਂ ਤਾਂ ਮਾਈ ਬੁੱਢੇ ਨੂੰ ਕੋਈ ਦਵਾਈ ਵੀ ਨਹੀਂ ਖਵਾਲਦਾ, ਮੈਂ ਕਿਹੜਾ ਚਾਅ ਨਾਲ ਆਇਆ ਹਾਂ ਉਦੋਂ।
ਸਹੀ ਗੱਲ ਵਾ, ਉਦੋਂ ਤੇ ਫਿਰ ਹੈਗਾ ਤੇ ਇਦਾਂ ਹੀ ਸੀਗਾ।
ਉਹ ਉਦੋਂ ਜੇ ਮਾ- ਮਾਤਾ ਨੂੰ ਸੌਂਦਾ ਘੱਟ ਸੀ, ਬਾਪੂ ਉਂਝ ਮੰਜੇ ਤੇ ਸੀ, ਤੇ ਜੇ ਜਾਣਾ ਤੇ ਮਗਰੇ ਫੋਨ ਆ ਜਾਣਾ, ਅੱਜ ਪਾਪਾ ਜ਼ਿਆਦਾ ਢਿੱਲਾ ਹੋ ਗਿਆ, ਕਿਹਨੂੰ ਖੜੀਏ ਨਾਲ, ਕਿਹਨੂੰ ਖੜੀਏ ਨਾਲ, ਤੇ ਮੈਂ ਵੀ ਕੀ ਕਰਦਾ ਫਿਰ।
ਪ੍ਰਾਈਵੇਟ ਨੌਕਰੀਆਂ ਦਾ ਵੀ ਕੱਖ ਨਹੀਂ ਆ। ਸਰਕਾਰੀ ਵਾਲੇ ਨੂੰ ਤੇ ਪਤਾ ਸੀਗਾ ਵੀ ਜੇ ਮੈਂ ਆਇਆ ਦੋ ਚਾਰ ਦਿਨ ਵੀ ਵੱਧ ਤੇ ਮੇਰੀ ਨੌਕਰੀ ਜਾਂਦੀ ਰਹਿਣੀ ਆ। ਤੇ ਹੁਣ ਕੀ ਕਰੀਏ? ਚਲੋ ਕੋਈ ਨਹੀਂ, ਤੁਸੀਂ ਗੁੱਸਾ ਗਿਲਾ ਮਟਾਓ ਤੇ ਜਾ ਕੇ ਤੇ ਲੈ ਆਓ।
ਚੱਲ ਮਨਪ੍ਰੀਤ ਕੋਈ ਗੱਲ ਨਹੀਂ, ਪੇਕੇ ਗਈ ਆ ਆਪਣੇ, ਉਹ ਕਿਹੜਾ ਹੋਰ ਕਿਤੇ ਗਈ ਆ, ਮਾਂ ਪਿਓ ਦਾ ਲੈ ਕੇ ਗਿਆ ਵਾ।
ਉਹ ਸੁਲਾ ਸਫਾਈ ਨਾਲ ਗਈ ਹੁੰਦੀ ਤੇ ਗੱਲ ਹੋਰ ਹੁੰਦੀ ਆ।
ਉਹ ਚੱਲ ਸੁਲਾ ਸਫਾਈ ਆ, ਜੇ ਮੈਂ ਹੁਣ ਤੱਤੇ ਤੱਤੇ ਘਾ ਗਿਆ ਨਾ, ਉਹਦੇ ਮਾਂ ਪਿਓ ਨੇ ਫਿਰ ਬੋਲਣ ਲੱਗਿਆ ਨੀ ਵੇਖਣਾ। ਕੋਈ ਨੀ, ਦੋ ਚਾਰ ਦਿਨ ਹਟ ਕੇ ਲੈ ਆਵਾਂਗੇ ਜਾ ਕੇ।
ਮੈਂ ਕਿਹਾ ਮੁੰਡੇ ਦੇ ਸਕੂਲੋਂ ਆਉਣ ਤੋਂ ਪਹਿਲਾਂ ਪਹਿਲਾਂ ਜਾ ਕੇ ਤੇ ਲੈ ਆਓ ਤੁਸੀਂ।
ਚੱਲ ਕੋਈ ਨੀ, ਮੁੰਡੇ ਨੂੰ ਮੈਂ ਸਮਝਾਉਂਗਾ ਕਿ ਕੋਈ ਗੱਲ ਨੀ, ਦਿਲ ਰੱਖ, ਆ ਜਾਣਾ ਦੋਵਾਂ ਤਿੰਨਾਂ ਦਿਨਾਂ ਨੂੰ ਉਹਨੇ।
ਜਾ ਕੇ ਜਾਂ ਫਿਰ ਮੈਂ ਹੀ ਫੋਨ ਕਰਦੀ ਆ, ਨਹੀਂ ਤੇ ਫਿਰ ਮਾਤਾ ਨੂੰ ਕਹਿਨੀ ਲਾ।
ਉਹ ਨਹੀਂ, ਤੂੰ ਨਾ ਫੋਨ ਕਰੀ, ਤੂੰ ਨਾ ਫੋਨ ਕਰੀ, ਫਿਰ ਤੈਨੂੰ ਪਤਾ ਉਹਦੇ ਮਾਂ ਪਿਓ ਨੇ ਆਖਣਾ ਕਿ ਆਪ ਫੋਨ ਨਹੀਂ ਕੀਤਾ ਤੇ ਨਿੱਕੀ ਭਰਜਾਈ ਕੋ ਫੋਨ ਕਰਾਇਆ ਵਾ, ਉਹਨਾਂ ਪੁੱਠਾ ਹੀ ਮਤਲਬ ਕੱਢਣਾ ਕੋਈ ਨਾ ਕੋਈ। ਚੱਲ ਤੂੰ ਕੋਈ ਨਹੀਂ, ਮੈਂ ਉਹਨਾਂ ਪਲਾਸ ਲੈ ਕੇ।
ਚਲੋ ਠੀਕ ਆ ਫਿਰ, ਵੇਖ ਜੋ ਆ ਕੇ।
ਆਹੋ ਵੇਖਦਾ।
ਹਾਏ ਹਾਏ, ਭਾਜੀ ਤੇ ਮੰਨਣ ਤੇ ਨਹੀਂ ਆਉਣ ਡੇ ਵੀ ਜਾ ਕੇ ਮੈਂ ਲੈ ਆਉਣਾ ਵਾ। ਮੈਂ ਤੇ ਇਹਨਾਂ ਦਾ ਨਾ ਲੰਗਰ ਪਕਾ ਪਕਾ ਕੇ ਹੰਬ ਗਈ। ਸੱਤ ਅੱਠ ਰੋਟੀਆਂ ਭਾਜੀ ਨੇ ਖਾ ਲਈਆਂ ਸੀ ਰਾਤੀ ਤੇ ਛੇ ਸੱਤ ਹੀ ਮੁੰਡਾ ਖਾ ਗਿਆ ਤੇ ਚਾਰ ਪੰਜ ਬੇਬੇ ਖਾ ਗਈ।
ਅੱਜ ਫੇਰ ਮੈਨੂੰ ਉਹੀ ਨਾ ਚੌਂਕੇ ਚੜੀ ਰਹਿਣਾ ਪੈਣਾ ਵਾ। ਮੈਂ ਤੇ ਕਿਹਾ ਚੱਲ ਪੰਪ ਪੰਪ ਮਾਰਦੀ ਆਂ ਤੇ ਲੈ ਆਊਗਾ ਜਾ ਕੇ, ਪਰ ਨਹੀਂ ਸੂਤਰ ਆਉਣਾ ਕੰਮ, ਕੌੜਾ ਘੁੱਟ ਕਰਨਾ ਹੀ ਪੈਣਾ ਵਾ। ਜਾਂ ਏਦਾਂ ਕਰਦੀ, ਜਾ ਕੇ ਦੀਦੀ ਨੂੰ ਫੋਨ ਕਰਦੀ ਆ ਵੀ ਮੁੰਡਾ ਹੀ ਬੜਾ ਰੋਣ ਡਿਆ। ਜੇ ਮੈਂ ਮੁੰਡੇ ਨੂੰ ਕਿਹਾ ਰਾਤੀ ਵੀ ਮੁੰਡਿਆ ਆ ਲੈ ਫੜ ਮਾਂ ਨਾਲ ਗੱਲ ਕਰ ਲਾ, ਅਹੇ ਨਹੀਂ ਉਹ ਤੇ ਲੜ ਕੇ ਗਈ ਆ। ਦੱਸ ਲੜ ਕੇ ਗਈ ਆ ਤੇ ਫਿਰ ਕੀ ਹੋਇਆ? ਔਖਾ ਹੀ ਆ ਕੰਮ ਏਦਾਂ ਤੇ।
ਹੁਣ ਬਲਜੀਤ ਆਖੀ ਜਾਂਦੀ ਆ ਵੀ ਮੇਰੇ ਮੁੰਡੇ ਦਾ ਜੀ ਨਹੀਂ ਲੱਗਦਾ, ਮੇਰੇ ਮੁੰਡੇ ਦਾ ਜੀ ਨਹੀਂ ਲੱਗਦਾ, ਮੈਨੂੰ ਛੱਡ ਆਓ। ਦੱਸ ਹੁਣ ਕਿੱਦਾਂ ਹੋਵੇ? ਜਿੱਦਣ ਬਲਜੀਤ ਵਿਆਹੀ ਸੀ ਉਦਣ ਤੇ ਉਹਨਾਂ ਦੇ ਦਿਨ ਬੜੇ ਚੰਗੇ ਸੀ, ਕੋਈ ਗੱਲ ਨਹੀਂ ਇਹੋ ਜਿਹੀ। ਮੁੜ ਕੇ ਅੱਡੋ ਪਾਟੀ ਹੋ ਗਏ ਆ ਤੇ ਮੁੜ ਕੇ ਇਹ ਠਾਂ ਦਾ ਠਾਂ ਠਾਂ ਦਾ ਠਾਂ ਹੀ ਇਹਨਾਂ ਦਾ ਕੰਮ ਗਿਆ। ਪਤਾ ਨਹੀਂ ਕਿੱਦਾਂ ਇਹ ਦਿਨ ਵਾ ਆਏ ਇਹਨਾਂ ਦੇ ਉੱਤੇ। ਬਲਜੀਤ ਆਖਣ ਡਈ ਆ ਵੀ ਉਹਨਾਂ ਨੇ ਡਰੰਮ ਵੀ ਖਾਲੀ ਆ ਕਣਕ ਵਾਲੇ, ਵੀ ਕਣਕ ਹੀ ਇਹਨਾਂ ਪਹਿਲਾਂ ਵੇਚ ਲਈ ਆ ਕਿ ਕੱਢ ਕੱਢ ਵੇਚੀ ਗਏ ਆ ਤੇ ਸੌਦਾ ਲਈ ਆ ਇਹ। ਕਿੱਦਾਂ ਇਹ?
ਆਪੇ ਗੱਲਾਂ ਕਰੀ ਜਾਣੀਆਂ ਵਾ। ਆਹ ਕਿੰਨੇ ਕੁਰਸੀ ਸੁੱਟਤੀ ਐ?
ਉਹ ਇੱਥੇ ਪਰਾਂ ਨੂੰ ਕੁੱਟ ਡਿੱਗੀ। ਉਹ ਮੈਂ ਆਖਣ ਡਿਆ, ਮੈਂ ਇਹੋ ਸੋਚੀ ਜਾਂਦਾ, ਮੈਂ ਬਲਜੀਤ ਆਖੀ ਜਾਂਦੀ ਮੇਰੇ ਮੁੰਡੇ ਦਾ ਜੀ ਨਹੀਂ ਲੱਗਦਾ, ਮੈਨੂੰ ਛੱਡ ਆਓ, ਮੈਨੂੰ ਛੱਡ ਆਓ। ਤੇ ਆਪ ਅਸੀਂ ਲੈ ਕੇ ਆਏ ਆ ਤੇ ਹੁਣ ਅਸੀਂ ਆਪੇ ਕਿੱਦਾਂ ਛੱਡਣ ਚੱਲ ਜਾਈਏ?
ਮੈਨੂੰ ਤਾਂ ਤਿਆਰ ਕਰਕੇ ਬਹਾਲਤਾ ਵਾ।
ਕਿ
ਮੈਂ ਆਖਣੀ ਮੈਨੂੰ ਤਿਆਰ ਕਰਕੇ ਬਾਹਰ ਦਿੱਤਾ ਵੀ ਮੈਨੂੰ ਛੱਡ ਕੇ ਆ।
ਹਾਂ,
ਤੇ ਮੈਂ ਤੇ ਆਪ ਡਈ ਇਹ ਗੱਲ ਕਹਿਣ ਵੀ ਕਿਤੇ ਉਹਨਾਂ ਨੇ ਫੋਨ ਨਹੀਂ ਕੀਤਾ ਕੱਲ ਦਾ।
ਉਹ ਇਹੋ ਹੀ ਮੰਮੀ ਸੋਚਦੇ ਵੀ ਉਹਨਾਂ ਫੋਨ ਵੀ ਨਹੀਂ ਕੀਤਾ ਵੀ ਲੈ ਵੀ ਮਗਰ ਫੋਨ ਕਰੀ।
ਆਹ ਤਾਂ ਹੁਣ ਏਦਾਂ ਤੇ ਸਾਡੀ ਬੇਇੱਜ਼ਤੀ ਆ ਜੇ ਏਦਾਂ ਛੱਡਣ ਚੱਲ ਜਾਂਗੇ ਤੇ।
ਹੁਣ ਕੁੜੀ ਦੇ ਆਖੀ ਜਾਂਦੀ ਕਿ ਨਹੀਂ ਮੇਰਾ ਖਿਆਲ।
ਕੁੜੀ ਆਂਦੀ ਵੀ ਮ- ਮੈਨੂੰ ਦੱਸਿਆ ਨਾ ਉਹਨਾਂ ਨੇ, ਆਂਦੀ ਮਨਪ੍ਰੀਤ ਵੀ ਆਈ ਸੀ ਉੱਥੇ, ਦਾਣੇ ਸਾਡਾ ਝੂਠਾ ਨਾਂ ਲਾਤਾ ਤੁਸੀਂ, ਸਾਡੇ ਦਾਣੇ ਕੱਢ ਲਿਓ।
ਹਾਂ,
ਜੇ ਗੱਲਾਂ ਤੇ ਕਈ ਹੋਈਆਂ, ਗੱਲ ਇੱਕ ਨਹੀਂ ਨਾ ਹੋਈ, ਗੱਲਾਂ ਬਹੁਤ ਹੋਈਆਂ ਵਾ।
ਗੱਲ ਤੇ ਫੇਰ ਉੱਥੇ ਆ ਗਈ ਵੀ ਕੰਮ ਧੰਦਾ ਕੋਈ ਨਹੀਂ ਤੇ ਮਹਿੰਗਾਈ ਉੱਤੋਂ ਇੰਨੀ ਮਾਰ ਪੈ ਗਈ ਆ, ਹਰ ਇੱਕ ਚੀਜ਼ ਹਰ ਇੱਕ ਚੀਜ਼ ਹੀ ਮਹਿੰਗੀ ਆ ਨਾ। ਸਿਲੰਡਰ ਵੇ ਕਿੰਨਾ ਮਹਿੰਗਾ ਚੱਲ ਗਿਆ।
ਪਰ ਮੈਨੂੰ ਇਹ ਨਹੀਂ ਹੁਣ ਸਿਲੰਡਰ ਕੀ, ਹਰ ਇੱਕ ਚੀਜ਼ ਹੀ, ਸਬਜ਼ੀ ਲੈਣ ਜਾਓ ਹਾਂ ਉਹ ਕਿੰਨੀ ਮਹਿੰਗੀ ਆ, ਇਹ ਚੀਜ਼ ਨੂੰ ਤੇ ਕਿਤੇ ਹੱਥ ਨਹੀਂ ਲੱਗਦਾ।
ਹੂੰ
ਤੇ ਹੁਣ ਇੰਨੀ ਗਰੀਬੀ ਵਿੱਚ ਮੈਂ ਨਹੀਂ ਕਿੱਦਾਂ ਤੈਨੂੰ ਹੁਣ ਛੱਡਣ ਚੱਲ ਜਾਂਗੇ ਆਪਾਂ ਉਸੇ ਵੇਲੇ ਫੇਰ ਆਖਣਾ ਕੱਲ ਤੇ ਲੈ ਕੇ ਗਏ ਸੀ, ਅੱਜ ਆਪੇ ਲੈ ਕੇ ਆ ਗਏ ਫੇਰ।
ਨਾ ਹੋਏ ਤੇ ਗੱਲ।
ਡੈਡੀ ਜੀ ਵੇਖ ਲਓ, ਤੁਸੀਂ ਮੇਰੀਆਂ ਗੱਲਾਂ ਸੁਣਦੇ ਮਾਰੇ ਫੇਰ ਇੱਥੇ ਆਣ ਕੇ ਬਹਿ ਗਏ। ਮੈਂ ਕਦੋਂ ਦੀ ਕਹਿਣ ਡਈ ਮੈਨੂੰ ਛੱਡ ਆਓ ਛੱਡ ਆਓ, ਮੇਰਾ ਨਹੀਂ ਜੀ ਲੱਗਣ ਡਿਆ, ਤੁਸੀਂ ਮੈਨੂੰ ਛੱਡ ਕੇ ਨਹੀਂ ਆਉਂਦੇ। ਮੈਂ ਮਸਾਂ ਰਾਤਾਂ ਕੱਟੀਆਂ ਵਾ।
ਪੁੱਤ ਛੱਡਣ ਨੂੰ ਤੇ ਅਸੀਂ ਚੱਲ ਜਾਈਏ ਸੌ ਵਾਰ, ਪਰ ਉਹਨਾਂ ਦਾ ਵੇਖ ਮਗਰ ਫਰਜ਼ ਬਣਦਾ ਨਾ ਫੋਨ ਕਰਦਾ, ਉਹਨਾਂ ਇੱਕ ਫੋਨ ਹੀ ਨਹੀਂ ਕੀਤਾ ਵੇ।
ਇੱਥੇ ਬਹਿ ਜਾ,
ਬਹਿ ਜਾਓ ਮੰਮੀ ਤੁਸੀਂ।
ਚੱਲ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਕੋਈ ਨਹੀਂ, ਚੱਲ ਬਹਿ ਮੇਰਾ ਪੁੱਤ, ਕੋਈ ਨਹੀਂ ਛੱਡ ਆਵਾਂਗੇ। ਤੂੰ ਪਥਾਰੇ ਬੈਠੀ ਆ,
ਆਹ ਸੂਟ ਕਿਹਦਾ ਪਾ ਲਿਆ ਵਾ? ਕੁਲਜੀਤ ਦਾ?
ਹਾਂਜੀ ਮੰਮੀ।
ਆਹ ਵੇਖ ਕਿੱਡਾ ਸੋਹਣਾ ਪੂਰਾ ਸੂਟ ਆਇਆ ਈ।
ਦੋਵਾਂ ਇੱਕੋ ਜਿਹੀਆਂ ਜਵਾਨ ਹੈਗੀਆਂ।
ਆਹੋ ਜਵਾਨ ਤੇ ਹੈਗੀਆਂ ਤੇ ਏਦਾਂ ਹੀ ਲਾ ਲਾ ਕੇ ਉਹ ਸੁੱਟ ਜਾਂਦੀ ਆ। ਇੱਥੋਂ ਪਤਾ ਲੱਗਦਾ ਨਾ ਗਰੀਬੀ ਦਾ ਤੇ ਅਮੀਰੀ ਦਾ।
ਏਦਾਂ ਹੀ ਆ ਮੰਮੀ, ਤੇਰਾ ਮੁੰਡਾ ਵੀ ਬੜਾ ਸੌਖਾ ਤੇ ਮੇਰਾ ਦੇਰ ਵੀ ਬੜਾ ਸੌਖਾ। ਉਹਦੀ ਵੀ ਫੌਜ ਦੀ ਨੌਕਰੀ ਤੇ ਉਹਦੀ ਫੌਜ ਦੀ ਨੌਕਰੀ, ਅ- ਅਗਲਿਆਂ ਨੂੰ ਵਾਧੂ ਪੈਸਾ ਆਉਂਦਾ। ਉਹ ਤੇ ਮੇਰੇ ਵਰਗੀ ਨੇ ਆ, ਪੰਜ ਪੰਜ ਛੇ ਛੇ ਸਾਲ ਪੁਰਾਣੇ ਸਾਂਭ ਕੇ ਰੱਖੇ ਆ ਕੱਪੜੇ। ਹੁਣ ਭਾਬੀ ਦਾ ਉੱਥੇ ਸੂਟ ਪਿਆ ਸੀ, ਮੈਂ ਪਾ ਲਿਆ ਵਾ।
ਚੱਲ ਚੰਗਾ ਕੋਈ ਨਹੀਂ ਪੁੱਤ, ਪਾ ਲਿਆ ਤਾਂ ਕੀ ਆ ਇਹ।
ਪੁੱਤ ਇੱਕੋ ਢਿੱਡੋਂ ਜੰਮੇ ਨਿਆਣੇ ਹਨਾ, ਕਿਸਮਤ ਆਪੋ ਆਪਣੀ ਆ। ਅਸੀਂ ਤੇ ਜਨਮ ਦੇਤਾ, ਕਰਮ ਰੱਬ ਨੇ ਲਿਖੇ। ਚਲੋ ਜੇ ਉਹ ਵੀ ਨੌਕਰ ਹੋ ਗਿਆ ਨਾ ਫੌਜ 'ਚ ਤੇ ਉਹ ਵੀ ਚੰਗੀ ਗੱਲ ਵਾ। ਹਰਜੀਤ ਕਮਾਉਂਦਾ ਸੀ ਤੇ ਆ ਘਰ ਬਣ ਗਿਆ ਵਾ।
ਇਹੋ ਤੇ ਮੰਮੀ ਗੱਲ ਵਾ, ਜਿਨ੍ਹਾਂ ਦਾ ਘਰ ਬਣਿਆ ਉਹ ਘਰ ਰਹਿੰਦੇ ਨਹੀਂ ਆ, ਤੇ ਜਿਨ੍ਹਾਂ ਦਾ ਸਾਡੇ ਵਰਗਿਆਂ ਦਾ ਘਰ ਨਹੀਂ ਹੈਗਾ ਤੇ ਸਾਡਾ ਜੀ ਕਰਦਾ ਸਾਡੇ ਏਦਾਂ ਦੇ ਘਰ ਬਣਨ।
ਹਾਂ ਆਹੋ ਬਣਨਾ।
ਪੁੱਤ ਉਦੋਂ ਦੇ ਚੰਗੇ ਵੇਖ ਕੇ ਹੀ ਲੱਭ ਕੇ ਹੀ ਤੇ ਫੇਰ ਹੀ ਵਿਆਹ ਸੀ ਤੈਨੂੰ। ਹੁਣ ਇਸ ਗੱਲ ਦਾ ਪਤਾ ਨਹੀਂ ਸੀ ਵੀ ਆਹ ਦਿਨ ਵੀ ਤੁਹਾਡੇ ਤੇ ਆ ਜਾਣੇ।
ਬ- ਪਰ ਡੈਡੀ ਜੀ ਹੁਣ ਤੇ ਉੱਥੇ ਕੋਈ ਹਾਲਾਤ ਨਹੀਂ ਨਾ ਹੈਗੇ। ਪਰ ਇੱਕ ਗੱਲ ਹੈ, ਜੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਤੁਸੀਂ ਮੈਨੂੰ ਛੱਡ ਕੇ ਆਓ, ਮੇਰਾ ਇੱਥੇ ਜੀ ਨਹੀਂ ਲੱਗਦਾ। ਐਵੇਂ ਇੱਥੇ ਜਿੱਦਾਂ ਨਾ ਕੋਈ ਹੈ ਹੀ ਨਹੀਂ ਆ, ਤੁਸੀਂ ਦੋਵੇਂ ਜਾਣੇ, ਮੈਂ ਕਿਹਦੇ ਨਾਲ ਗੱਲਾਂ ਕਰਾਂ ਕੰਧਾਂ ਨਾਲ?
ਤੇ ਕਿੰਨਾ ਕੁ ਖਵਾ ਲਿਆ ਖਾਦਾ ਰਾਤ ਦਾ, ਚਿਹਰਾ ਹੀ ਬਦਲੀ ਹੋ ਗਿਆ। ਉੱਥੇ ਜਾ ਕੇ ਫੇਰ ਕੀ ਸਵਾਹ ਖਾਣੀ ਆ? ਹੈ ਮੁੰਡੇ ਨੂੰ ਵੀ ਲੈ ਆਉਨੇ ਆ, ਜਿਹੜੇ ਇੰਨੀ ਅੱਤ ਕਰਦੇ ਨਾ ਮਾਂ ਪੁੱਤ, ਉਹਨਾਂ ਨੂੰ ਰਹਿਣ ਦੇ ਉੱਥੇ ਹੀ। ਲੀੜੇ ਪਾ ਲਏ ਮੈਂ ਵੀ, ਤੂੰ ਵੀ ਪਾ ਲੈ, ਕੁਛ ਨਹੀਂ ਵਿਗੜ ਗਿਆ। ਮੈਂ ਤਾਂ ਨਹੀਂ ਬਹਿ ਜਾ ਰਮਾਨ ਨਾਲ।
ਮੰਮੀ ਮੇਰੀ ਗੱਲ ਸੁਣੋ, ਤੁਹਾਡਾ ਜੀ ਨਹੀਂ ਲੱਗਦਾ ਤੇ ਤੁਸੀਂ ਆਪਣੇ ਨੂੰਹ ਪੁੱਤ ਨੂੰ ਇੱਥੇ ਸੱਦੋ ਹਾਂ, ਮੈਨੂੰ ਤੁਸੀਂ ਆਪਣੇ ਪਿੰਡ ਛੱਡ ਕੇ ਆਓ। ਮੈਨੂੰ ਤੁਸੀਂ ਇੱਥੇ ਬੰਨ ਬੰਨ ਕੇ ਰੱਖਣ ਦੇ, ਮੇਰਾ ਜੀ ਨਹੀਂ ਲੱਗਣ ਡਿਆ ਆਪਣੇ ਮੁੰਡੇ ਤੋਂ ਬਗੈਰ।
ਹੁਣ ਫੇਰ ਹੁਣ ਜਾਂ ਤੇ ਹੁਣ ਕੁੜੀ ਨੂੰ ਪੈਸਾ ਧੇਲਾ ਦੋ, ਜਾਂ ਤਾਂ ਉੱਥੋਂ ਸੌਦਾ ਸੂਤ ਲੈ ਕੇ ਦੋ ਕੁਛ ਨਾ ਕੁਛ। ਹੁਣ ਐਦਾਂ ਕਿੱਦਾਂ ਤੈਨੂੰ ਛੱਡ ਆਈਏ? ਉੱਥੇ ਤੇ ਭੁੱਖ ਨਾਲ ਘੁਲਣ ਡਏ ਆ, ਤੇ ਫੇਰ ਉੱਥੇ ਜਾ ਕੇ ਕੀ ਕਰਨਾ ਈ ਓ?
ਮੰਮੀ ਮੇਰੀ ਗੱਲ ਸੁਣੋ, ਜਿੰਨਾ ਮਰਜ਼ੀ ਬੰਦਾ ਭੁੱਖ ਨਾਲ ਝੁਲਦਾ ਹੋਵੇ ਹਾਂ, ਆਪਣਾ ਘਰ ਛੱਡ ਕੇ ਆ ਜਾਈਦਾ ਵਾ। ਹੁਣ ਤੁਸੀਂ ਆ, ਹੁਣ ਰੱਬ ਦੀ ਕਿਰਪਾ ਮਹਾਰਾਜ ਕੇ, ਮੈਂ ਤੇ ਕਹਿੰਦੀ ਇਸ ਤਰ੍ਹਾਂ ਹੀ ਕਿਰਪਾ ਰਵੇ ਤੁਹਾਡੇ ਤੇ। ਕੱਲ ਨੂੰ ਰੱਬ ਨਾ ਕਰੇ ਕਿਸੇ ਤੇ ਵੀ ਇਹ ਦਿਨ ਆ ਸਕਦੇ, ਤੇ ਫਿਰ ਜਦੋਂ ਆ ਸਾਡੀ ਵਹੁਟੀ ਚਲ ਜੂਗੀ ਛੱਡ ਕੇ, ਫਿਰ ਤੁਹਾਡੇ ਦਿਲ ਨੂੰ ਨਾ ਝੁਲਕਾ ਫਿਰੂਗਾ।
ਹਾਏ ਨੀ ਭੈਣਾ ਵਾਗਰੂ ਆਹ, ਉਹਨਾਂ ਦੀ ਤੇ ਰੋਟੀ ਲੱਗੀ ਆ ਵਾਧੂ, ਕੋਈ ਗੱਲ ਨੀ ਗੀ। ਦੋ ਕੁੜੀ ਨੂੰ ਦਸ ਹਜ਼ਾਰ ਰੁਪਈਆ ਫਿਰ।
ਤੂੰ ਜਾਣਾ ਹੀ ਜਾਣਾ ਵਾ, ਜਾਣਾ ਵਾ।
ਡੈਡੀ ਮੈਂ ਜਾਣਾ ਵਾ, ਮੈਂ ਤੁਹਾਡੇ ਕੋਲ ਰੁਪਈਆ ਪੰਜਾਹ ਹਜ਼ਾਰ ਮੰਗਿਆ ਸੀ ਨਾ, ਜਿੰਨੇ ਤੁਹਾਡੇ ਕੋਲ ਸਰਦੇ ਬਣਦੇ ਆ ਨਾ ਮੈਨੂੰ ਦੋ, ਮੈਂ ਆਪਣਾ ਸੌਦਾ ਵੀ ਪਾ ਲੂੰਗੀ ਤੇ ਮੈਂ ਆਪਣਾ ਲੀੜਾ ਕੱਪੜਾ ਵੀ ਬਣਾ ਲੂੰਗੀ।
ਹਾਂ।
ਉੱਥੇ ਵਿਆਹ ਵਾ ਤੇ ਮੈਂ ਵਿਆਹ ਵੀ ਵੇਖ ਲੂੰਗੀ ਫਿਰ।
ਨਹੀਂ ਹੁਣ ਇੱਥੇ ਦਈਏ ਕਿ ਜਾਂ ਤੈਨੂੰ ਉੱਥੇ ਦਈਏ ਤੇਰੀ ਸੱਸ ਦੇ ਹੁੰਦੇ ਆ?
ਦਵਿੰਦਰ ਨਹੀਂ ਨਹੀਂ ਸੱਸ ਦੇ ਹੁੰਦੇ ਕਿਉਂ ਦੇਣਾ ਵਾ?
ਹੂੰ
ਧੀ ਅਸੀਂ ਆਪਣੀ ਨੂੰ ਦੇਣਾ ਵਾ, ਅਸੀਂ ਉਹਨਾਂ ਨੂੰ ਸੱਸ ਨੂੰ ਕੀ ਕਹਿਣਾ? ਦੂਜ ਸੁਣ ਮੇਰੀ,
ਓਦਾਂ ਵੀ ਮੰਮੀ ਤੁਸੀਂ ਮੈਨੂੰ ਦੇ ਕੇ ਆਉਣੇ ਸੀ ਨਾ।
ਉਹਦਾ ਅਸੀਂ ਵੀਹ ਹਜ਼ਾਰ ਦੇਣਾ ਸੀ ਪੁੱਤ ਤੈਨੂੰ, ਐਵੇਂ ਆਖੀਏ ਪੰਜਾਹ ਹਜ਼ਾਰ ਨਹੀਂ ਹੈਗਾ, ਵੀਹ ਲੈ ਕੇ ਗਏ ਹਾਂ ਆਪਾਂ।
ਚੱਲ ਸੁਣ ਲਾ- ਸੁਣ ਲੈ ਮੇਰਾ, ਸੁਣ ਲੈ ਮੇਰੀ ਗੱਲ। ਹੁਣ ਉਹ ਆਖੀ ਜਾਂਦੀ ਵੀ ਮੈਂ ਜਾਣਾ ਹੀ ਜਾਣਾ ਵਾ, ਜਾਣਾ ਹੀ ਜਾਣਾ। ਇਹਨੇ ਨਾ ਉਧਰ ਗਈ ਉਹ ਮੁੰਡੇ ਤੋਂ ਬਿਨਾਂ, ਤੇ ਇਹਨੂੰ ਚੱਲ ਫਿਰ ਛੱਡ ਆਈਏ, ਤੇ ਨਾਲੇ ਮੈਂ ਜਾਣਾ ਤੇ ਮੈਂ ਗੱਲ ਕਰਕੇ ਆਉਂਗਾ ਉਹਨਾਂ ਨਾਲ।
ਚਲੋ
ਨਹੀਂ ਡੈਡੀ, ਜਿਹੜੀ ਮਰਜ਼ੀ ਤੁਸੀਂ ਗੱਲ ਕਰੋ, ਮੈਨੂੰ ਛੱਡ ਕੇ ਆਓ, ਮੈਂ ਵੀ ਆਪਣੇ ਨਿਆਣੇ ਨੂੰ ਲੀੜਾ ਕੱਪੜਾ ਬਣਾ ਕੇ ਦੇਵਾਂ, ਨਾਲੇ ਮੈਂ ਆਪਣਾ ਬਣਾਵਾਂ। ਮੈਂ ਦੱਸ ਮੈਂ ਇੱਥੇ ਚੰਗਾ ਚੋਖਾ ਖਾਵਾਂ ਤੇ ਮੇਰਾ ਨਿਆਣਾ ਉੱਥੇ ਰੋਟੀਆਂ ਤੋਂ ਵੀ ਆਤਰ ਤੇ ਮੇਰਾ ਰਹਿ ਇੱਥੇ ਕੀ ਆਂਦਾ ਵਾ।
ਚੱਲ ਫਿਰ, ਚੱਲ ਫਿਰ ਦਵਿੰਦਰ, ਪਾਏ ਆ ਕੱਪੜੇ ਤੁਸੀਂ?
ਉਹੋ ਤੈਨੂੰ ਮੈਂ ਦੱਸਿਆ ਨਾ ਵੀ ਵੀਹ
ਮੈਂ ਪਾ ਲਏ, ਮੈਂ
ਆ ਤਾਂ ਮੈਂ ਵੀ ਨਹਾ ਕੇ ਪਾਏ ਆ।
ਹਜ਼ਾਰ ਰੁਪਈਆ ਮੈਨੂੰ ਵੀ।
ਆਪਾਂ ਹੁਣੇ ਫੜੀਏ ਮੋਟਰਸਾਈਕਲ ਤੇ, ਤੈਨੂੰ ਮੈਂ ਛੱਡ ਕੇ ਆਉਣਾ, ਮੈਂ ਗੱਲ ਕਰਾਵਾਂ।
ਛੱਡ ਆਓ।
ਚਲੋ ਫਿਰ।
ਚੱਲ।
ਨਹੀਂ ਹੁਣ ਜਿਹੜਾ ਵੀਹ ਹਜ਼ਾਰ ਰੁਪਈਆ ਮੈਂ ਤੈਨੂੰ ਕਿਹਾ ਵੀਹ ਦੇਣਾ ਵਾ, ਪੰਜਾਹ ਨਹੀਂ ਫਿਰ ਹੈਗਾ।
ਚੱਲ ਉਹ ਵੀਹ ਦੇ ਦੇ, ਵੀਹ ਤੇ ਦੇ ਹਾਂ ਉਹਨੂੰ,
ਮੰਮੀ, ਡੈਡੀ ਜੀ,
ਆ ਘਰੋਂ ਥੱਲੇ ਜਾ ਕੇ ਦਿੰਨੇ ਆ।
ਫਿਰ ਵੇਖੀ ਜਾ।
ਮੇਰੀ ਸੁਣੋ ਗੱਲ, ਵੀਹ ਨਾ ਦਓ, ਦਸ ਖੰਡ ਹੋਰ ਕਰ ਦੋ, ਇਸ ਤਰ੍ਹਾਂ ਵੀਹ ਨਾਲ ਨਹੀਂ ਮੇਰਾ ਸਰਨਾ।
ਹਾਂ, ਚਲੋ ਮੇਰੇ ਵਾਲੇ ਚੋਂ ਦੇ ਦੇ ਦਸ ਹੋਰ।
ਚਲੋ।
ਆਹ ਤੀਹ ਕਰ ਦੇ, ਆ ਜਾ।
ਵੀਰ ਸੁਣਦਾ ਵਾ?
ਹਾਂ ਹਾਂ।
ਮੈਂ ਕਿਹਾ ਉਹਨੂੰ ਲੈ ਆ ਜਾ ਕੇ ਕੁੜੀ ਨੂੰ।
ਉਹ ਕੋਈ ਨਹੀਂ ਬੀਬੀ, ਰਹਿਣ ਦੇ ਦੋ ਚਾਰ ਦਿਨ, ਆਪੇ ਆ ਜਾ- ਲੈ ਆਵਾਂਗੇ ਮੁੜ ਕੇ ਜਾ ਕੇ।
ਮੇਰੇ ਕੋਲ ਨੀ ਕੰਮ ਕੁੰਮ ਹੁੰਦਾ ਕੋਈ।
ਤੇ ਤੈਨੂੰ ਕਿਹਨੇ ਕਿਹਾ ਕੰਮ ਕਰਨ ਨੂੰ? ਬੈਠੀ ਰਹਿ ਮਾਰਨਾ। ਕੰਮ ਤੂੰ ਕਰਨਾ ਵਾ, ਰੋਟੀ ਉਧਰੋਂ ਖਾ ਆਉਣੀ ਆ, ਪੱਠਾ ਰਸਾ ਮੈਂ ਪਾ ਦਿੰਦਾ ਵਾ।
ਕੀ ਆਨਾ ਵਾ?
ਪਾਪਾ ਪਾਪਾ ਭੁੱਖ ਲੱਗੀ ਆ।
ਹਾਂ, ਤੇ ਜਾ ਪੁੱਤ, ਚਾਚੀ ਨੂੰ ਰੋਟੀ ਖਾਇਆ, ਉਹਨੇ ਪਕਾਈ ਆ।
ਮੈਂ ਨਹੀਂ ਖਾ ਉਧਰ ਜਾਣਾ, ਉਹ ਚਾਚੀ ਤੇ ਰੋਟੀਆਂ ਵੀ ਗਿਣਦੀ ਆ,
ਕਿਉਂ? ਉਹ ਚੱਲ ਪੁੱਤ ਕੋਈ ਗੱਲ ਨਹੀਂ, ਗਿਣਦੀ ਤੇ ਗਿਣੀ ਜਾਂਦੇ।
ਕਹਿੰਦੀ ਸੱਤ ਰੋਟੀਆਂ ਖਾਂਦਾ ਵਾਂ।
ਤੇ ਫਿਰ ਪੁੱਤ ਸਬਜ਼ੀ ਦੇ ਘਰ ਕੋਈ ਹੈ ਨਹੀਂ, ਚੱਲ ਮੈਂ ਸਬਜ਼ੀ ਲੈ ਆਇਆ ਉੱਥੋਂ।
ਆਹੋ ਚਾਚੀ ਸਬਜੀ। ਬੀਬੀ ਬੀਬੀ
ਲਾਗੇ ਕਹਿ ਆਣ ਕੇ।
ਹਾਂ,
ਉਹ ਤੂੰ ਪਰ- ਪਰੌਂਠੀਆਂ ਪਕਾ ਕੇ ਦੇ, ਮੈਂ ਚਾਚੀ ਘਰੋਂ ਸਬਜ਼ੀ ਲੈ ਆਵਾਂ।
ਇੱਥੇ ਬਹਿ ਮੇਰੇ
ਉਹ
ਓਏ ਆਂਦਾ
ਲਾਗੇ।
ਮੈਂ
ਵਾ ਕਿ ਪਰੌਂਠੀਆਂ ਲਾ ਦੇ, ਮੈਂ ਸਬਜ਼ੀ ਲੈ ਆਵਾਂ ਮਨਪ੍ਰੀਤ ਵੱਲੋਂ।
ਪਰੌਂਠਾ ਕਿੰਨੇ ਖਾਣਾ ਵਾ?
ਆਹੋ ਜਾ ਲਾ ਦੇ, ਇੰਨੇ ਖਾਣਾ ਮੁੰਡੇ ਨੇ।
ਮੈਂ
ਉਹ ਕੀ ਆਂਦੀ ਆ?
ਉਹ
ਓਏ ਉਹ ਕੁਛ ਨਹੀਂ ਆਂਦੀ, ਆਂਦਾ ਕਿ ਮੈਂ ਘਰ ਖਾਣੀਆਂ ਵਾ, ਮੈਂ ਸਬਜ਼ੀ ਉਧਰੋਂ ਲਿਆਉਣੀ ਆ, ਪਕਾ ਦੇ ਜਾ ਦੋ ਇਹਨੂੰ ਪਰੌਂਠੀਆਂ।
ਪਕਾ ਦਿੰਨੀ ਆ।
ਪਕਾ ਦੇ।
ਆਹ
ਤੇ ਫੇਰ ਨਾ ਇਹਨੂੰ ਮਾਂ ਆਪਣੀ ਨੂੰ ਆ, ਇਹਨੂੰ ਆ ਪਿਓ ਨੂੰ ਮਾਂ ਨੂੰ ਲੈ ਕੇ ਆਵੇ।
ਹਾਂ, ਮੈਂ ਕਹਿਣ ਤੇ ਡਿਆ ਮੇਰਾ ਜੀ ਨਹੀਂ ਲੱਗਣ ਡਿਆ ਮੰਮੀ ਤੋਂ ਬਗੈਰ, ਲੈ ਆਇਆ ਹਾਂ,
ਪੁੱਤ ਆ ਜਾਂਦੀ ਆ, ਉਹਨੇ ਦਿਹਾੜੀ ਡੰਗ ਰਹਿਣਾ, ਆ ਜਾਣਾ ਉਹਨੇ ਕਦੇ ਦਿਨ ਚ, ਕੋਈ ਗੱਲ ਨਹੀਂ। ਤੈਨੂੰ ਵੀ ਪਤਾ ਵਾ ਜਿਹੜੇ ਹਾਲਾਤ ਇਸੇ ਚੱਲਣ ਦੇ ਆ।
ਕੀ ਆਂਦਾ ਵਾ?
ਮੇਰਾ ਜੀ ਨਹੀਂ ਲੱਗਦਾ।
ਚੱਲ ਪੁੱਤ ਕੋਈ ਨਹੀਂ, ਇੱਕ ਅੱਧਾ ਦਿਨ ਖਲੋ ਜਾ, ਫਿਰ ਲੈ ਆਵਾਂਗੇ ਜਾ ਕੇ। ਚੰਗਾ।
ਕੀ ਆਖਣ ਡਿਆ ਵਾ?
ਉਹ ਮੈਂ ਕਿਹਾ ਲੈ ਆਵਾਂਗੇ, ਇੱਕ ਅੱਧਾ ਦਿਨ ਰਹਿਣ ਦੇ ਉਹਨੂੰ ਹੋਰ।
ਨਹੀਂ ਤੂੰ ਹੁਣੇ ਜਾ,
ਹੁਣੇ ਮੈਂ ਕਾਹਤੇ ਚੱਲਣਾ, ਜਹਾਜ਼ ਵਾ ਮੇਰੇ ਕੋਲ, ਲੈ ਆਉਂਗਾ ਕੱਲ ਨੂੰ ਜਾ ਕੇ।
ਰੋਟੀ ਪੱਕਦੀ ਨੀ ਮੇਰੇ ਕੋਲੋਂ, ਮੁੰਡਾ ਭੁੱਖਾ ਵਾ, ਲੋਕਾਂ ਦੇ ਘਰ ਉੱਧਰ ਜਾ ਕੇ ਖਾਂਦਾ, ਭਾਵੇਂ ਤਾਂ ਉਹਦੀ ਚਾਚੀ ਆ।
ਜਾ ਤੂੰ ਦੋ ਲਾ ਦੇ, ਜਾ ਪੁੱਤ ਤੂੰ ਸਬਜ਼ੀ ਲੈ ਜਾ ਕੇ।
ਠੀਕ।
ਬੇਬੇ ਨੇ ਵੀ ਸਿਰ ਪੀੜ ਲਾਤੀ ਆ।
ਤੂੰ ਖਾਣੀ ਆ?
ਨਹੀਂ ਨਹੀਂ, ਮੈਂ ਨਹੀਂ ਖਾਣੀ।
ਕਿਉਂ ਖਾਣੀ ਕਿਉਂ ਨਹੀਂ?
ਉਹ ਮੈਂ ਗੰਨੇ ਚੂਪ ਲਏ ਦੋ।
ਕੀ ਆ?
ਉਹ ਮੈਂ ਕਿਹਾ ਮੈਂ ਗੰਨੇ ਚੂਪ ਲਏ, ਨਾਲੇ ਮੈਂ ਰੋਹ ਪੀ ਲਈ ਸੀ, ਉੱਥੇ ਵੇਲਣਾ ਚੱਲਦਾ ਸੀ, ਮੈਨੂੰ ਨੀ ਕੀ ਭੁੱਖ ਹੈਗੀ।
ਪਕਾਉਣੀ ਆ, ਖਾ ਲਈ ਤੂੰ ਵੀ।
ਚੰਗਾ ਜਾ ਲਾ ਦੇ।
ਕੀ ਕਰਾਂ, ਉਹਦਾ ਬੇਬੇ ਵੀ ਆਂਦੀ ਕਿ ਲੈ ਆ ਲੈ ਆ, ਲਿਆਉਣਾ ਤੇ ਹੈਗਾ ਹੀ ਆ ਉਹਨੂੰ, ਆਉਣਾ ਵੀ ਇਹਨੂੰ ਇੱਥੇ ਹੀ ਆ, ਪਰ ਸਮਝ ਨਹੀਂ ਆਉਂਦੀ ਕਰਾਂ ਕਰਾਂ ਤੇ ਕਰਾਂ ਕੀ। ਇੱਥੇ ਭੁੱਖ ਦੀਆਂ ਟੱਕਰਾਂ ਹੀ ਓ। ਚੱਲ ਉੱਥੇ ਚਾਰ ਦਿਨ ਰੋਟੀ ਦਿਖਾਊਗੀ, ਪਰ ਜਨਾਨੀਆਂ ਬਿਨਾਂ ਵੀ ਘਰ ਦਾ ਹਾਲ ਕੱਖ ਨਹੀਂ। ਨਾ ਮਾਤਾ ਨੂੰ ਕੁਛ ਸੁਣਦਾ ਨਾ ਗੱਲ ਨਾ ਬਾਤ। ਇੱਕ ਦਿਨ ਰੋਟੀ ਖਵਾਉਣੀ ਪਈ ਮਨਪ੍ਰੀਤ ਨੂੰ ਮੁੰਡੇ ਨੂੰ, ਤੇ ਉਹ ਵੀ ਡੈ ਪਈ ਗਿਣਤੀਆਂ ਗਿਣਨ ਜਾ ਕੇ। ਇਹ ਮਾਵਾਂ ਦਾ ਹੀ ਹੌਸਲਾ ਵਾ, ਨਿਆਣੇ ਜਿੰਨੀ ਮਰਜ਼ੀ ਰੋਟੀ ਖਾ ਲੈਣ। ਉਹਨੇ ਕਹਿਣਾ ਪੁੱਤ ਹੋਰ ਖਾ ਲਾ, ਹੋਰ ਖਾ ਲਾ। ਚੱਲ ਵੇਖਦੇ ਆ, ਕੋਈ ਨਹੀਂ, ਇੱਕ ਦੋ ਦਿਨ ਸ਼ਾਇਦ ਛੱਡ ਹੀ ਜਾਣ, ਨਹੀਂ ਫਿਰ ਵੇਖ ਲਾਂਗੇ, ਲਿਆਉਣੀ ਪੈਣੀ ਹੈ, ਕੀ ਕਰਨਾ ਫਿਰ ਹੋਰ। ਚੱਲ ਚੰਗਾ ਹੋ ਗਿਆ, ਘਰ ਦੀ ਰੌਣਕ ਆ ਗਈ ਆ। ਮੈਨੂੰ ਤੇ ਪਹਿਲਾਂ ਹੀ ਪਤਾ ਸੀ ਇਹਦਾ ਕਿੱਥੇ ਵਿਚਾਰੀ ਦਾ ਜੀ ਲੱਗਣਾ ਵਾ ਮੁੰਡੇ ਤੋਂ ਬਗੈਰ। ਜੇ ਸਾਥ ਛੱਡਣਾ ਹੁੰਦਾ ਨਾ ਤੇ ਉਹਨਾਂ ਵੇਲਿਆਂ ਦਾ ਛੱਡ ਜਾਣਾ ਸੀ ਜਦੋਂ ਮੇਰੇ ਤੇ ਔਖੀ ਘੜੀ ਆਈ। ਚੱਲ ਵੇਖਾਂ ਜਾ ਕੇ ਸੱਸ ਸਹੁਰਾ ਕੀ ਕਹਿੰਦਾ ਹੁਣ।